ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਿੱਚ ਪਹੁੰਚੇ। ਅਸੀਂ ਇਸ ਟਾਈਮ ਗਿਆਨ ਸਿੰਘ, ਜਿਨ੍ਹਾਂ ਨੇ ਘੋੜਿਆਂ ਦਾ ਫਾਰਮ ਬਣਾਇਆ ਹੋਇਆ, ਉਹਨਾਂ ਵੀਰਾਂ ਨਾਲ ਗੱਲ ਕਰਨ ਲੱਗੇ ਹਾਂ। ਪ੍ਰਧਾਨ ਜੀ।
ਹਾਂਜੀ, ਪਹਿਲਾਂ ਤਾਂ ਤੁਹਾਡਾ ਜੀ ਜੀ ਆਇਆਂ ਨੂੰ। ਮੈਂ ਸਰਦਾਰ ਬਲਜਿੰਦਰ ਸਿੰਘ ਅਗਰਪੁਰਾ ਪ੍ਰਧਾਨ ਜੀ ਔਰ ਗੁਰਦੇਵ ਸਿੰਘ ਤਲਵੰਡੀ ਬੁੱਧ ਸਿੰਘ ਜੀ ਦਾ ਸਾਡੇ ਡਾਕਟਰ ਸਟੱਡ ਫਾਰਮ ਤੇ ਪਹੁੰਚਣ ਨੂੰ ਜੀ ਆਇਆਂ। ਜਿਹੜਾ ਤੁਸੀਂ ਸਾਡੇ ਹੜ੍ਹਾਂ ਦੀ ਜਾਇਜ਼ਾ ਲੈ ਕੇ ਸਾਰੀ ਸੰਗਤ ਤੱਕ ਪਹੁੰਚਾ ਰਹੇ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਉਂਕਿ ਜੇਕਰ ਆਪਣੇ ਚੈਨਲ ਹੀ ਹੜ੍ਹਾਂ ਦੀ ਸਥਿਤੀ ਨੂੰ ਜਨਤਾ ਤੱਕ ਪਹੁੰਚਾਉਣਗੇ ਤੇ ਫੇਰ ਹੀ ਸਾਨੂੰ ਕੋਈ ਮਦਦ ਜਾਂ ਜਿਹੜਾ ਸਾਡਾ ਦੁੱਖ ਹੈ ਉਹ ਲੋਕਾਂ ਤੱਕ ਪਹੁੰਚ ਸਕਦਾ ਹੈ ਨਾ ਜੀ। ਬਾਕੀ ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਆਪਣੇ ਬੜੀ ਦੂਰ ਦੁਰਾਡਿਆਂ ਤੋਂ ਆਪਣਾ ਸਾਥ ਦੇਣ ਲਈ ਇੱਥੇ ਪਹੁੰਚ ਰਹੇ ਆ। ਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਵਾਂ, ਜਿੰਨੇ ਵੀ ਸਾਡੇ ਭਰਾ ਦੂਰੋਂ ਦੁਰਾਡੋਂ ਸੰਗਤ ਸੇਵਾ ਲੈ ਕੇ ਆ ਰਹੀ ਆ, ਥੋੜ੍ਹੀ ਜਿਹੀ ਧਿਆਨ ਦੇ ਨਾਲ ਆਪਣੀ ਸੇਵਾ ਜਿਹੜੀ ਉਹ ਸਿਰੇ ਲਾਓ, ਕਿਉਂਕਿ ਬੜੇ ਲੋਟੂ ਟੋਲੀਆਂ ਬੈਠੀਆਂ ਹੋਈਆਂ ਵਾ, ਕਈ ਪਾਰਟੀਆਂ ਬਾਜ਼ੀਆਂ ਬਣਾ ਕੇ ਬੈਠੇ ਹੋਏ ਆ। ਪਰ ਆਪਣਾ ਜਿਹੜਾ ਤੁਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਸੇਵਾ ਦੇ ਲੇਖੇ ਲਾਉਣ ਆਉਂਦੇ ਜੇ ਤੇ ਉਹਨੂੰ ਸਹੀ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਇਹੀ ਸਾਡੀ ਬੇਨਤੀ ਹੈ ਜੀ।
ਅਸੀਂ ਗਿਆਨ ਸਿੰਘ ਦਾ ਧੰਨਵਾਦ ਕਰਦੇ। ਇਹਨੇ ਬਹੁਤ ਵਧੀਆ, ਇਹਨੇ ਵੀਰ ਜੀ ਨੇ, ਉਹਨਾਂ ਦਾ ਲੜਕਾ, ਇਹਨੇ ਮੈਸੇਜ ਦਿੱਤਾ ਇੱਕ, ਇਹਨੇ ਬਹੁਤ ਵਧੀਆ ਮੈਸੇਜ ਦਿੱਤਾ ਵੀ ਜਿਹੜੀਆਂ ਇੱਥੇ ਬੀਬੀਆਂ, ਭੈਣਾਂ, ਮਾਤਾਵਾਂ ਲੋਹ ਲੰਗਰਾਂ ਦੀ ਸੇਵਾ ਕਰਦੀਆਂ, ਉਹਨਾਂ ਦਾ ਧੰਨਵਾਦ ਕਰਦੇ। ਤੇ ਲਾਗੇ ਲਾਗੇ ਜਿਹੜੀਆਂ ਤੁਹਾਡੇ ਕੋਲ ਦਰਿਆ ਤੇ ਕਿਹੜੀਆਂ ਕਿਹੜੀਆਂ ਹਸਤੀਆਂ ਪਹੁੰਚ ਚੁੱਕੇ, ਕਿਹੜੇ ਕਿਹੜੇ ਮਹਾਂਪੁਰਸ਼ ਇੱਥੇ ਪਹੁੰਚ ਚੁੱਕੇ ਸੀ?
ਸਾਡੇ ਕੋਲ ਜੀ ਸਭ ਤੋਂ ਪਹਿਲਾਂ ਤਾਂ ਸ਼੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਕਾਰ ਸੇਵਾ ਵਾਲੇ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ ਬੰਨ੍ਹ ਤੇ। ਹਾਂਜੀ, ਹਾਂਜੀ। ਥੋੜ੍ਹੇ ਦਿਨ ਪਹਿਲਾਂ ਗੁਪਤਸਰ ਗੁਰੂ ਘਰ ਕੋਲ ਢਾਹ ਲੱਗ ਗਈ ਸੀਗੀ। ਹਾਂਜੀ। ਉਹਨਾਂ ਨੇ ਬੜਾ ਸਾਡਾ ਸਾਥ ਦਿੱਤਾ ਜੀ ਨਾਲ ਲੱਗ ਕੇ। ਸੰਤ ਬਾਬਾ ਕੁਲਦੀਪ ਸਿੰਘ ਜੀ ਮਾਣਕ ਝਾੜ ਸਾਹਿਬ ਵਾਲੇ ਜੀ, ਬਹੁਤ ਜ਼ਿਆਦਾ ਸਾਡਾ ਸਾਥ ਦਿੱਤਾ ਜੀ, ਦਿਨ ਪੁਰ ਰਾਤ ਸੰਗਤ ਦੀ ਨਿਗਰਾਨੀ, ਦਾਲ, ਰੋਟੀ, ਗੱਫਾ ਪ੍ਰਸ਼ਾਦਾ, ਤੇਲ, ਡੀਜ਼ਲ ਸਭ ਕੁਝ ਦਿੱਤਾ ਜੀ ਉਹਨਾਂ ਨੇ, ਹੈ ਨਾ। ਤੇ ਹੋਰ ਵੀ ਜਿੰਨੀਆਂ ਸੰਪਰਦਾਵਾਂ ਇੱਥੇ ਪਹੁੰਚਦੀਆਂ ਰਹੀਆਂ ਵਾ, ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਸਾਰੇ, ਕੋਟੋ ਬਾਬੇ ਵਿਧੀ ਚੰਦ ਕੇ, ਬਾਬੇ ਅਵਤਾਰ ਸਿੰਘ ਜੀ ਹਰੀ, ਹਰ ਇੱਕ ਮਹਾਂਪੁਰਸ਼ ਜਿੰਨੇ, ਹਰ ਇੱਕ ਨੇ ਸਹਾਇਤਾ ਕੀਤੀ ਆ ਤੇ ਫੇਰ ਹੀ ਇਹ ਬੰਨ੍ਹ ਜਿਹੜਾ ਬਚਿਆ ਵਾ, ਕਿਉਂਕਿ ਬੰਨ੍ਹ ਕਿਤੇ ਕਿਤੋਂ ਰਿਸਦਾ ਸੀ, ਕਿਤੇ ਕਿਤੋਂ ਰਿਸਦਾ ਸੀਗਾ। ਜੇਕਰ ਸੰਗਤ ਇੰਨਾ ਸਹਿਯੋਗ ਨਾ ਦਿੰਦੀ ਤੇ ਹੋ ਸਕਦਾ ਵੀ ਆਹ ਆਪਾਂ ਝੋਨੇ ਨਾ ਵੇਖ ਸਕਦੇ, ਹੁਣ ਨੂੰ ਇੱਥੇ ਕਈ ਕੁਛ ਹੋ ਜਾਂਦਾ ਜੀ।
ਇਹਨੇ ਵੀਰ ਜੀ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਕਿ ਜਿਹੜੀ ਗੱਡੀ ਝਾੜ ਸਾਹਿਬੋਂ ਅੱਜ 35 ਦਿਨ ਲਗਾਤਾਰ ਪਿੰਡ ਮੁੱਠਿਆਂ ਵਾਲੇ ਤੋਂ ਲੈ ਕੇ ਤੇ ਭੌਵਾਲ ਤੋਂ ਗਾੜੀ ਕੋਟ ਬੁੱਢੇ ਤੱਕ ਡੇਲੀ ਗੱਡੀ ਬਾਬੇ ਨੇ ਦੇ ਲੰਗਰਾਂ ਦੀ ਚੱਲਦੀ।
ਬਿਲਕੁਲ ਜੀ, ਤੇ ਰਾਤ ਨੂੰ ਵੀ 10-11 ਵਜੇ ਵੀ ਗੇੜਾ ਮਾਰਦੇ ਆ ਜੀ। ਹਾਂਜੀ। ਬਾਬਾ ਜੋਗਾ ਸਿੰਘ ਹੋਰਾਂ ਨੂੰ ਭੇਜਦੇ ਆ, ਹਾਂਜੀ, ਜਾ ਕੇ ਵੇਖੋ ਸੰਗਤ ਜਿਹੜੀ ਬੈਠੀ, ਉਹਨਾਂ ਪ੍ਰਸ਼ਾਦਾ ਪਾਣੀ ਤਾਂ ਨਹੀਂ ਛਕਣਾ। ਹਾਂਜੀ। ਕਿਉਂਕਿ ਅਸੀਂ ਰਾਤ ਨੂੰ 1, 1:30, 2 ਵਜੇ ਤੱਕ ਉੱਥੇ ਹੁੰਦੇ ਆ ਜੀ, ਨਿਗਰਾਨੀ ਕਰਦੇ ਆ ਤੇ ਮਹਾਂਪੁਰਸ਼ ਭੇਜਦੇ ਆ ਜ਼ਰੂਰ ਜੀ।
ਤੇ ਮਹਾਂਪੁਰਸ਼ਾਂ ਨੇ ਇੱਕ ਬਹੁਤ ਹੀ ਇੱਥੇ ਗੁਰਦੁਆਰੇ ਸਾਹਿਬ ਆਏ ਗਏ ਜਿਹੜੀ ਸੰਗਤ ਦੇ ਦੇਖਭਾਲ ਵਾਸਤੇ ਰੈਣ ਬਸੇਰੇ ਬਣਾਏ ਹੋਏ।
ਹਾਂਜੀ, ਬਿਲਕੁਲ ਜੀ, ਬਿਲਕੁਲ। ਗੁਪਤਸਰ ਗੁਰੂ ਘਰ ਆਪਣੇ ਉੱਥੇ ਸਾਰੀ ਸੰਗਤ ਜਿਹੜੀ ਡਰੇਨੋਂ ਪਾਰ ਦੀ ਆ, ਹਾਂਜੀ, ਹਾਂਜੀ। ਮਾਲ ਡੰਗਰ ਲੈ ਕੇ, ਆਪਦਾ ਜੀਆ ਜੰਤ ਲੈ ਕੇ ਉੱਥੇ ਬੈਠੇ ਹੋਏ ਜੀ। ਤੇ ਗੁਰੂ ਘਰ ਜਿਹੜੇ ਕੰਮਾਂ ਨੂੰ ਹੁੰਦੇ ਉਹ ਸਾਰਾ ਆਪਣਾ ਉਹ ਕੰਮ ਨਿਭਾ ਰਹੇ ਆ ਜੀ। ਹਾਂਜੀ। ਤੇ ਬਹੁਤ ਧੰਨਵਾਦ ਹੈ ਜੀ।
ਘੋੜਿਆਂ ਥੋੜ੍ਹਾ ਬੋਲ।
ਤੇ ਚਲੋ ਘੋੜਿਆਂ ਦਾ ਸਾਡੇ ਵੀ ਮੇਰਾ ਫਾਰਮ ਹੈ, ਡਾਕਟਰ ਸਟੱਡ ਫਾਰਮ ਆ।
ਹਾਂਜੀ, ਹਾਂਜੀ।
ਤੇ ਮੇਰੇ ਨਾਲ ਭਰਾ ਘੋੜਿਆਂ ਵਾਲੇ ਬੜਾ ਮੋਢਾ ਲਾ ਕੇ ਖੜ੍ਹੇ ਹੋਏ ਆ ਜੀ, ਬੜੀ ਦੂਰੋਂ ਦੂਰੋਂ ਫੋਨ ਕਾਲਾਂ, ਸੰਯੋਗ। ਅੱਜ ਵੀ ਮੇਰੇ ਮਿੱਤਰ ਆ ਪੜੈਣ ਤੋਂ, ਸੋਨੂ ਜੀ ਸਰਪੰਚ, ਉਹਨਾਂ ਦੇ ਜਿਹੜੇ ਸੱਜਣ ਆ ਉਹ ਮੇਰੇ ਕੋਲੇ ਕੁਝ ਹੀ ਮਿੰਟਾਂ ਤੱਕ ਪਹੁੰਚਣ ਵਾਲੇ ਆ, ਚਾਰ ਲੈ ਕੇ ਸਾਡੇ ਤੱਕ ਪਹੁੰਚ ਰਹੇ ਆ ਜੀ। ਜਿੰਨੇ ਵੀ ਮੇਰੇ ਘੋੜੇ ਵਾਲੇ ਮਿੱਤਰਾਂ ਨੇ ਸਾਨੂੰ ਫੋਨ ਕਾਲ ਕਰਕੇ ਸਾਡੇ ਬਾਰੇ ਹਾਲ ਚਾਲ ਪੁੱਛਿਆ, ਸਾਰਿਆਂ ਦਾ ਧੰਨਵਾਦ। ਕਈ ਸੱਜਣ ਕਹਿੰਦੇ ਜੀ ਤੁਸੀਂ ਘੋੜਿਆਂ ਦੇ ਵਿੱਚੋਂ ਕੀ ਇਹਦੇ ਵਿੱਚੋਂ ਤੁਹਾਨੂੰ ਮਿਲਦਾ ਵਾ? ਸਾਨੂੰ ਬਹੁਤ ਕੁਝ ਮਿਲਦਾ ਜੀ। ਜੇ ਅੱਜ ਸਾਡੇ ਤੇ ਤੰਗੀ ਪਈ ਸੀ ਤੇ ਸਾਨੂੰ ਇੱਕ ਦਿਨ ਦੇ ਵਿੱਚ 20-20 ਫੋਨ ਕਾਲਾਂ ਆਉਂਦੀਆਂ ਸੀ, ਤੁਹਾਨੂੰ ਚਾਹੀਦਾ ਕੀ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਬੜੀ ਵੱਡੀ ਇੱਕ ਹੌਸਲਾ ਹੁੰਦਾ ਜਦੋਂ ਸੱਜਣਾਂ ਦਾ ਫੋਨ ਆਵੇ ਜੀ। ਬਿਲਕੁਲ ਜੀ, ਸਾਰੇ ਸੱਜਣਾਂ ਦਾ ਬਹੁਤ ਧੰਨਵਾਦ। ਹਾਂਜੀ। ਘੋੜਿਆਂ ਵਾਲੇ ਜਿਹੜੇ ਇਹ ਇੱਕ ਵੱਖਰੀ ਦੁਨੀਆ ਵਾ ਤੇ ਬਹੁਤ ਸੋਹਣੀ ਦੁਨੀਆ ਵਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।